हेलो ਜਿਹੜੇ ਤੁਸੀਂ ਲੋਕ ਇੱਥੇ ਪਹੁੰਚੇ ਹੋ ਕਿਉਂਕਿ ਮੈਂ ਸਮਝਦਾ ਕਿ ਆਸ-ਪਾਸੇ ਜਿੱਤ ਦਾ ਮਾਹੌਲ ਵੀ ਹੈ ਜਿਸ ਤਰ੍ਹਾਂ ਦਾ ਮਾਹੌਲ ਹੈ ਲੇਕਿਨ ਤੁਸੀਂ ਸਾਡੀ ਗੱਲਬਾਤ ਪੁਰਾਤੱਕ ਪਰਚੋਨਾ ਤੇ ਇੱਥੇ ਆਏ ਸੋ ਥੋੜਾ ਸਾਰਿਆਂ ਦਾ ਧੰਨਵਾਦ ਪ੍ਰੈਸ ਵਾਲੇ ਭਰਾਵਾਂ ਦਾ ਪਹਿਲਾਂ ਤਾਂ ਮੈਂ तमाम ਲੁੱਕ ਐ ਜੁਨੇ ਹੋਏ ਜਿੰਨੇ ਵੀ 4 ਐਮਐਲਏ ਨੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਟਿੱਕਾ ਮਿਸਟਰ ਰੰਦਾਵਾ ਜਿੱਤੇ ਨੇ ਡੇਰਾਬਾ ਬਨਾਨਕ ਤੋਂ ਔਰ ਜਿੱਤੇ ਨੇ ਸੁਬਾਤ ਚੱਬੇਵਾਲ ਸਾਹਿਬ ਦੇ بیٹے ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਹਰਦੀਪ ਸਿੰਘ ਗਿੱੱਦੀ ਤੇ ਉਹਨੂੰ ਵਧਾਈ ਦੇਣਾ ਚਾਹੁੰਦੇ ਔਰ ਖਾਸ ਕਰਕੇ ਮੇਰੇ ਛੋਟੇ ਭਰਾ ਮੇਰੇ ਦਿਲ ਦੇ ਬੜੇ ਕਰੀਬੀ ਔਰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਬਰਨਾਲਾ ਤੋਂ ਔਰ ਇੱਕ ਆਮਕਰਨ ਸਬੰਧਤ ਰੱਖਣ ਵਾਲਾ ਵਿਅਕਤੀ ਕਾਲਾ ਟਿਨੂ ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਉਹਨਾਂ ਨੇ ਅੱਜ ਬਰਨਾਲਾ ਦੀ ਸੀਟ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਦੇ ਲਈ। ਔਰ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਪੂਰੇ ਪੰਜਾਬ ਦੇ ਵਿੱਚ بلند ਰੱਖਿਆ। ਮੈਂ ਆਪਦੇ ਉਸ ਭਰਾ ਨੂੰ ਵੀ ਵਧਾਈ ਦੇਣੀ ਚਾਹਣਾ। ਨਾਲੀ-ਨਾਲੇ ਪਬਲਿਕ ਮੰਡੇਟ ਹੈ, ਲੋਕਾਂ ਦਾ ਮੰਡੇਟ ਹੈ ਔਰ ਲੋਕਾਂ ਦੇ ਮੰਡੇਟ ਨੂੰ ਸਿਰ ਚੁਕਾ ਕੇ ਮੰਨ ਲੈਣਾ ਚਾਹੀਦਾ। ਕਿ ਜੋ ਲੋਕਾਂ ਦਾ ਮੰਡਟ ਹੈ ਉਹ ਸਾਡੇ ਸਿਰ ਮੱਥੇ ਲੇਕਿਨ ਮੈਂ ਦੋ ਚਾਰ ਗੱਲਾਂ ਇਸ ਚੋਣਵੀਂ ਪ੍ਰਤੀਦਸ਼ਨਾ ਚਾਹਣਾ ਸੋ ਅਗਰ ਬਰਨਾਲਾ ਦੀ ਗੱਲ ਕਰੀਏ ਅਸੀਂ ਤੇ ਬਰਨਾਲਾ ਚ ਕਾਂਗਰਸ ਦੇ ਉਮੀਦਵਾਰ 2157 ਵੋਟਾਂ ਦੇ ਫਰਕ ਨਾਲ ਜਿੱਤੇ ਹੈ ਯਾਨੀ ਕਿ 28254 ਵੋਟਾਂ ਕਾਲਾ ਢਿੱਲੂ ਜੀ ਨੂੰ ਟੋਟਲ ਪਈਆਂ ਔਰ ਦੂਸਰੇ ਨੰਬਰ ਤੇ 26000 79 ਵੋਟਾਂ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਐ ਔਰ ਬੀਜੇਪੀ 17958 ਵੋਟਾਂ ਲੈ ਕੇ ਗਈ ਔਰ ਕਹਿੰਦਾ ਭਾਵੇਂ ਕਿ 28254 ਵੋਟਾਂ ਨਾਲ ਸਾਡੀ ਜਿੱਤ ਪ੍ਰਾਪਤ ਹੋਤੀ ਹੋਗੀ ਕਿਉਂਕਿ ਜਿਹੜਾ ਕੰਟੈਸਟ ਸੀਗਾ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦੇ ਦੋ ਉਮੀਦਵਾਰ ਅਲੱਗ-ਅਲੱਗ ਲੜ ਰਹੇ ਸਨ ਬੀਜੇਪੀ ਵੀ ਆਪਣਾ ਜਿਹੜਾ 17958 ਵੋਟਰਾਂ ਨਾਲ ਸ਼ੇਅਰ ਲੈ ਕੇ ਗਈ ਔਰ ਜਿੱਤ ਸਾਡੇ ਕਾਂਗਰਸ ਦੇ ਉਮੀਦਵਾਰ ਨੂੰ ਉੱਥੇ ਕੋਈ ਚੱਬੇਵਾਲ 52904 ਵੋਟਾਂ ਹੀ ਪਈਆਂ ਆ ਚਿਤਨਾਲੀ ਉਮੀਦਵਾਰ ਨੂੰ ਔਰ ਦੂਸਰੇ ਨੰਬਰ ਤੇ 23000 ਦਾਲ ਸਾਡਾ ਕਾਂਗਰਸ ਦਾ ਉਮੀਦਵਾਰ ਰਿਆ ਔਰ ਬੀਜੇਪੀ 8600 ਵੋਟਾਂ ਲੈ ਕੇ ਗਈ ਕੋਈ ਇੰਟਰਸਟਿੰਗ ਅਲੱਡ ਡੇਰਾ ਬਾਬਾ ਨਾਨਕ ਤੇ ਗਿੱਦੜਵਾਹ ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ 9000 ਵੋਟ 59104 ਤੇ ਕਾਂਗਰਸ ਤੱਕ 53000 ਵੋਟ ਲੈ ਕੇ ਗਈ ਭਾਜੀਪੀ ਕੇਵਲ 3000 ਵੋਟ ਲੈ ਕੇ ਗਈ ਜਿਹੜੀ ਉਹ 53000 ਵੋਟ ਸੀ ਉਹ ਲਾਸਟ ਟਾਈਮ ਦੇ ਨਾਲੋਂ ਡੇਰਾ ਬਾਬਾ ਨਾਨਕ ਦੇ ਉਮੀਦਵਾਰ ਵੱਧ ਵੋਟਾਂ ਲੈ ਕੇ ਗਏ ਯਾਨੀ ਕਿ ਕਾਂਗਰਸ ਨੇ ਆ ਆਦਮੀ ਜਿਹੜੀ ਦੇਦੀ ਵੋਟ ਸੀਗੀ ਉਹਨੂੰ ਉਵੇਂ ਸਿਕਿਉਰ ਕਰਕੇ ਰੱਖਿਆ ਹਾਲਾਂਕਿ ਵੋਟ ਪਰਸੈਂਟੇਜ ਵੀ ਘੱਟ ਸੀਗਾ ਉੱਥੇ ਲੇਕਿਨ ਉਹਨੇ ਆਗਾ ਉਵੇਂ ਬਰਕਰਾਰ ਸਿਕਿਉਰ ਵੋਟ ਰੱਖੀ ਲੇਕਿਨ ਅਸੀਂ ਉਹ ਚੋਣ ਹਾਰ ਗਏ ਉਹਦਾ ਮੁੱਖ ਕਾਰਨ ਸੀਗਾ ਜੋ ਗਿਦੜਵਾ ਹੋਇਆ ਉਹ ਜਿਹੜਾ ਬਣਾ ਲੱਖਾ ਹੁਣ ਜੇ ਗਿਦੜਬਾ ਦੀ ਗੱਲ ਕਰੀਏ ਤਾਂ ਅਸੀਂ ਲਾਸਟ ਟਾਈਮ 86 2022 ਦੇ ਵਿੱਚ 86% ਪੋਲਿੰਗ ਹੋਈ ਸੀਗੀ 86% ਇਹ ਸਾਰੀ 2024 ਚ ਪੋਲਿੰਗ ਹੋਈ ਹੈ 80% ਉਦੋਂ 86% ਪੋਲਿੰਗ ਸੀ ਅਸੀਂ ਵੋਟਾਂ ਲੈ ਕੇ ਗਏ ਸੀ 50433 ਵੋਟਾਂ ਦੇ ਲਗਭਗ ਤੇ ਹੁਣ ਅਸੀਂ 80% ਪੋਲਿੰਗ ਤੇ ਕਾਂਗਰਸ ਪਾਰਟੀ ਲੈ ਕੇ ਗਈ ਹੈ 50000 ਵਿਧ ਪੋਸਟਲ ਬੈਲਟ પાਕੇ 49839 ਵੈਸੇ ਹੁੰਦੀ ਸੀ ਪੋਸਟਲ ਬੈਲਟ પાਕੇ ਅਸੀਂ ਤਕਰੀਬਨ ਆਪ ਦਾ ਟਾਰਗੇਟ ਜਿਹੜਾ 2022 ਦਾ ਸੀ ਉਹ ਅਸੀਂ ਅਚੀਵ ਕਰ ਲਿਆ ਜਿੱਥੇ ਸਾਨੂੰ ਮਾਰ ਪਈ ਜਿਹੜੇ ਨੇ ਕਰਕੇ ਅਸੀਂ ਹਾਰੇ ਆ ਸਾਨੂੰ ਇਹ ਉਮੀਦ ਸੀ ਕਿ ਬੀਜੇਪੀ 25000 ਮਨਪ੍ਰੀਤ ਬਦਲ ਜਾਂ 30000 ਵੋਟਸ ਸਕੂਅਰ ਕਰੇਗਾ ਲੇਕਿਨ ਬੀਜੇਪੀ ਜਿਹੜੀ ਸੀ ਉਹ 12174 ਵੋਟਾਂ ਤੇ ਸਿਮਟ ਕੇ ਰਹੇਗੀ ਮਕਮਲ ਮਤੋਰ ਜਦਕਿ ਆਮ ਆਦਮੀ ਪਾਰਟੀ 71000 ਪੂਰਾ ਕੰਮ ਨੇ ਰਿਆ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਡਾਇਵਰਟ ਜਿਹੜੀ ਹੋਈ ਪੂਰੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ ਪਲੱਸ ਜਿਹੜੀ ਆਮ ਆਦਮੀ ਪਾਰਟੀ ਨੂੰ 36000 ਵੋਟ ਪਈ ਸੀ ਪਿਛਲੀ ਵਾਰੀ ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰਜ ਹੋ ਗਈ ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਲੜ ਰਹੀ ਸੀ ਅਕਾਲੀ ਦਲ ਦਾ ਉਮੀਦਵਾਰ ਉਧਰ ਮਰਜ ਹੋ ਗਿਆ ਔਰ ਅਕਾਲੀ ਦਲ ਨੇ ਨਾਤਾ ਡੇਰਾ ਬਾਬਾ ਨਾਨਕ ਜਦੋਂ ਚਾਰੇ ਸੀਟਾਂ ਤੇ ਆਦੇ ਹਥਿਆਰ ਸਿੱਧ ਤੇ ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਨਹੀਂ ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਹਾ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ ਇਹ ਵੀ ਗੱਦੜਬਾਚ ਕਾਂਗਰਸ ਵਰਸਸ ਅਲੋਛਾ ਅਕਾਲੀ ਦਲ ਰਿਹਾ ਅਕਾਲੀ ਦਲ ਦਾ ਚੋਣ ਨਾ ਲੜਦਾ ਕਿਉਂਕਿ ਅਗਰ ਸੁਖਬੀਰ ਬਾਦਲ ਜਿਹਾ ਕੋਈ ਵਿਅਕਤੀ ਕੋਈ ਚੋਣ ਲੜਦਾ ਤਾਂ 15000 ਵੋਟ ਕਿਤੇ ਨਾ ਕਿਤੇ 20000 25000 ਵੋਟ ਸਿਕਯੂਰ ਕਰਦਾ ਜੇ ਜਾ ਉਹ ਮਨਪ੍ਰੀਤ ਆ ਦਾ ਟਾਰਗੇਟ ਅਚੀਵ ਕਰਦਾ ਸੋ ਤੁਸੀਂ ਦੇਖੋ ਨਾ ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਵੋਟ ਪਈ ਜਿਹੜੋਂ ਹੰਸਰਾ ਗਹਨ ਸਾੜੀ ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਬੋਟਸ ਸਕਿਉਰ ਕਰ ਸਕਿਆ ਬੀਜੇਪੀ ਬੀਜੇਪੀ ਸੋ ਅਸੀਂ ਆਪਦਾ ਟਾਰਗੇਟ ਇਟ ਵੋਟਡ ਜਿਹੜਾ ਹੈ 80% ਹਾਲਾਂਕਿ 86% ਨੂੰ 80% ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ 86% ਪੋਲਿੰਗ ਦੇ ਨਾਲ ਕੀਤਾ ਸੀ ਸੋ ਇਹ ਜਿਹੜੇ ਆ ਮੈਨੂੰ ਲੱਗਦਾ ਕਿ ਮੁੱਖ ਕਾਰਨ ਰਹੇ ਕਿਉਂਕਿ ਜਿਹੜਾ ਥਰਡ ਅ ਕੈਂਡੀਡੇਟ ਨਾ ਡਿਵੀਜ਼ਨ ਆਫ ਵੋਟਸ ਐ ਉਹ ਜਿਹੜੀਆਂ ਨਹੀਂ ਹੋ ਸਕੀਆਂ ਸੋ ਇਸ ਕਰਕੇ ਅਸੀਂ ਸਿੱਧੀਆਂ ਸਿੱਧੀਆਂ ਜਿਹੜੀਆਂ ਐ ਦੋ ਚੋਣਾਂ ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਗਿੱਦੜਵਾਲੀਆਂ ਉਹ ਚੋਣਾਂ ਅਸੀਂ ਹਾਰ ਗਏ ਮੈਂ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਦਾ ਜਿੰਨਾ ਵੀ ਵੋਟ ਸੀਗਾ ਉਹ ਕਿਤੇ ਨਾ ਕਿਤੇ ਬਾਅਦ 'ਚ ਵੀ ਵੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਉਹ ਉਹਨੂੰ ਉਹਨੂੰ ਕਨਵਰਟ ਕੀਤਾ ਗਿਆ ਆਮ ਆਦਮੀ ਪਾਰਟੀ ਤੋਂ ਪਤਾ ਨਹੀਂ ਕੀ ਗੱਲ ਸੀ ਅੰਦਰਲੀ ਜਾਂ ਕੀ ਨਹੀਂ ਸੀ ਇਸ ਕਰਕੇ ਜਿਹੜੀ ਅਸੀਂ ਆਈ ਚੋਣ ਹੈ ਅਸੀਂ ਹਾਰੇ ਹਾਂ ਔਰ ਸਾਹਮਣੇ ਮੰਨਦੇ ਜਿਹੜਾ ਹੈ ਸਵੀਕਾਰ ਹੈ ਗਿੱਧੜਵਾਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਕਾਂਗਰਸ ਪਾਰਟੀ ਨੂੰ ਦਿੱਤਾ 13 ਵਿੱਚੋਂ 7 ਸੀਟਾਂ ਕਾਂਗਰਸ ਪਾਰਟੀ ਜਿੱਤੀ ਪਾਰਲੀਮੈਂਟ ਦੀਆਂ ਤੇ ਦਰਸਾਉਂਦਾ ਹੈ ਕਾਂਗਰਸ ਪਾਰਟੀ ਬੈਸਟ ਚੁਆਇਸ ਆ ਫਰਸਟ ਚੁਆਇਸ ਜਿਹੜੀ ਪੰਜਾਬ ਦੇ ਵਿੱਚ ਅੱਜ ਹੈਗੀ ਆ ਬਾਈ ਇਲੈਕਸ਼ਨ ਆਮ ਤੌਰ ਤੇ ਅਮੂਮਨ ਤੋਂ ਬਾਈ ਇਲੈਕਸ਼ਨਰੀ ਦੇ ਵਿੱਚ ਸਰਕਾਰਾਂ ਦਲ ਬਲ ਧਨ ਦੌਲਤ ਦੇ ਨਾਲ ਔਰ ਆਪਣੀ ਤਾਕਤ ਦੇ ਨਾਲ ਜਿੱਤ ਜਾਂਦੀ ਸੋ ਲੋਕਾਂ ਨੂੰ ਇਹ ਵੀ ਹੁੰਦਾ ਕਿ 2.5 ਸਾਲ ਸਰਕਾਰ ਨੇ ਪਾਏ ਐ ਔਰ 2.5 ਸਾਲਾਂ ਦੇ ਵਿੱਚ ਅਸੀਂ ਲੋਕਾਂ ਨੇ ਕੰਮ ਲੈਣੇ ਐ ਸੋ ਇਸ ਕਰਕੇ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਚੁਕਾਅ ਜਿਹੜਾ ਉਹ ਰਹਿੰਦਾ ਹੈ ਲੇਕਿਨ ਇਸੇ ਬਾਵੀਉ ਦੇ ਅਸੀਂ ਇੱਕ ਸੀਟ ਪਾਰਟੀ ਸਿਓਰ ਕਰ ਪਾਈ ਕਾਲਾ ਢਿਲੋਜੀ ਦੀ ਕਾਮਯਾਬੀ ਦੀ ਉਹ ਸਾਨੂੰ ਇਸ ਗੱਲ ਦੀ ਬੇਹਦ ਖੁਸ਼ੀ ਹੋਈ ਹੈ ਕਿ ਅਸੀਂ ਉਹ ਸੀਟ ਜਿੱਤੇ ਪਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਬਾਏ ਇਲੈਕਸ਼ਨ ਤੁਸੀਂ ਦੇਖੋ ਕਿ ਅਸੀਂ 20000 ਵੋਟ ਪਾਈ ਸੀ ਸਾਨੂੰ ਇਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਦਾ ਚੋਣ ਹੋਇਆ ਅਗਰ ਗਿੱਦੜਬਾਦੀ ਗੱਲ ਕਰੀ ਵੀ ਅੱਜ ਅਸੀਂ ਆਪ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਹੈ ਉਹ ਸਿਕਿਉਰ ਕਰ ਲਈ 50 ਹਜ਼ਾਰ ਦੇ ਸਾਡਾ ਜਿਹੜਾ ਕੀਚਾ ਚਾਹੀਦਾ ਸੀ ਉਹ ਅਸੀਂ ਅਚੀਵ ਕੀਤਾ ਬਹੁਤ ਵਾਰ ਇਹ ਵੀ ਹੁੰਦਾ ਕਿ ਐਂਟੀ ਇੰਕੰਮੈਂਸੀ ਹੋ ਜਾਂਦੀ ਹੈ ਲੋਕਾਂ ਨੂੰ ਲੱਗਦਾ ਕਿ ਤਿੰਨ ਵਾਰ ਲਗਾਤਾਰ ਜਿੱਤ ਗਏ ਬਾਕੀ ਵਿਰੋਧੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਇੱਕ ਮੌਕਾ ਚਾਹੀਦਾ ਹੈ ਢਾਈ ਸਾਲ ਸਾਨੂੰ ਤੁਸੀਂ ਦਿਓ ਤਾਂ ਸਾਨੂੰ ਇੱਕ ਚਾਂਸ ਦੇਖੇ ਦੇਖੋ ਇਹ ਸਾਰੇ ਜਿਹੜੇ ਫੈਕਟਰ ਸੀਗੇ ਈ ਕੰਮ ਕੀਤੇ ਔਰ ਅਸੀਂ ਜਿਹੜਾ ਚੋਣ ਹੈ ਉਹ ਹਾਰ ਗਏ ਸੋ ਮੈਂ ਹੀ ਕਹਿਣਾ ਚਾਹੁੰਦਾ ਮੈਂ ਜਿਹੜਾ ਬਾਰੇ ਲੋਕਾਂ ਦਾ ਉਹਨਾਂ ਲੋਕਾਂ ਦਾ ਜਿਹੜਾ ਲੋਕਾਂ ਦਾ ਜਿਨ੍ਹਾਂ ਨੇ ਰਾਜੀਵ ਰਿੰਗ ਨੂੰ ਇਤੋਂ ਤੱਕ ਚੁਵਾੰਗਾ ਕੰਮ ਕੀਤਾ ਔਰ ਨਾਲ ਹੀ ਨਾਲ ਪੰਜਾਬ ਦੇ ਲੋਕਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਪ੍ਰਕਾਰ ਉਹਨਾਂ ਨੇ ਸਾਨੂੰ ਵੋਟਾਂ ਪਾਈਆਂ ਮੰਡਟ ਦਿੱਤਾ ਹੈ ਚਾਰੇ ਦੀਆਂ ਚਾਰੇ ਸੀਟਾਂ ਤੇ ਇਹ ਸਾਡੇ ਲਈ ਜਿੱਤ ਹੈ ਹਾਰ ਨਹੀਂ ਮੈਨੂੰ ਲੱਗਦਾ ਕਿ ਆਉਣ ਵਾਲਾ ਜਿਹੜਾ ਕੱਲ ਹੋਏਗਾ ਉਹ ਕਾਂਗਰਸ ਪਾਰਟੀ ਦਾ ਹੋਏਗਾ ਔਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਅੱਗੇ ਵਧੇਗੀ ਔਰ ਜਿਹੜੀ 2027 ਦੀ ਸਰਕਾਰ ਹੋਏਗੀ ਉਹ ਕਾਂਗਰਸ ਪਾਰਟੀ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਸਿਰ ਸੇਰਾ ਬੰਨਣਗੇ ਸੋ ਇੰਨਾ ਹੀ ਕਹਿਣਾ ਸੀ ਮੈਂ ਔਰ ਵਧਾਈ ਦੇਣਾ ਚਾਹੋ ਨਾ ਮੈਂ ਆਪਣੇ ਵਿਰੋਧੀ ਸਾਥੀਆਂ ਨੂੰ ਔਰ ਖਾਸ ਕਰਕੇ ਗਿੱਦੜਾ ਮਹਿੰਦੀ ਧਿਲੋਜੀ ਨੂੰ ਮੁਬਾਰਕਬਾਦ ਔਰ ਮੈਂ ਉਹਨੂੰ ਕਹਿਣਾ ਚਾਹੂੰਗਾ ਕਿ 2.5 ਸਾਲ ਹੈ ਹੁਣ ਗਵਰਨਮੈਂਟ ਦੇ ਹੈ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਰਾਜਾ ਬ੍ਰਿੰਗ ਮੇਰੇ ਕੋ ਪੈਸੇ ਮੰਗਣ ਨਹੀਂ ਆਇਆ ਮੇਰਾ ਬੰਦਾ ਨਹੀਂ ਸੀ ਪੈਸੇ ਮੰਗਣਾ ਇਸ ਕਰਕੇ ਨਾ ਮੈਂ ਆਇਆ ਨਾ ਮੈਂ ਆਵਾਂਗਾ ਲੇਕਿਨ ਹੁਣ ਮੈਂ ਉਮੀਦ ਕਰਦਾ ਕਿ ਗਿੱਦੜਬਾ ਦੇ ਲੋਕਾਂ ਦੇ ਵਾਸਤੇ ਹਰ ਉਹ ਸੰਭਵ ਚੀਜ਼ ਜਿਹੜੀ ਗਿੱਦੜਬਾ ਦੇ ਮੇਰੇ ਲੋਕਾਂ ਨੂੰ ਚਾਹੀਦੀ ਹੈ ਜਿਹੜੀ ਗਿੱਦੜਬਾ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਰਾਜਾ ਬ੍ਰਿੰਗ ਨਹੀਂ ਕਰ ਪਾਇਆ ਜਿਹੜੀ ਮੈਂ ਨਹੀਂ ਕਰ ਪਾਇਆ ਮੈਨੂੰ ਕਰਨੀ ਚਾਹੀਦੀ ਸੀ ਉਹ ਸਾਡੇ ਉਥੋਂ ਦੀ ਹੁਣ ਮੌਜੂਦਾ ਐਮ.ਐਲ.ਏ. ਗਿੱਦੜਵਾ ਦੇ ਲੋਕਾਂ ਵਾਸਤੇ ਉਹਨਾਂ ਦੀਆਂ ਸੂਲਤਾਂ ਵਾਸਤੇ ਉਹ ਮਹੱਈਆ ਕਰਾਉਣਗੇ ਇਹ ਮੈਂ ਆਸ ਕਰਦਾ ਹਾਂ ਰਾਜਾ ਜੀ ਜਿਸ ਤਰ੍ਹਾਂ ਤੁਸੀਂ ਆਪਣੇ ਇੱਕ ਸਟੇਟ ਪ੍ਰੈਜ਼ੀਡੈਂਟ ਦੇ ਤੌਰ ਤੇ ਸਹਾਰ ਨੂੰ ਸਜਕਾਰ ਕੀਤਾ ਉਹ ਤੁਹਾਡੀ ਦਲੇਰੀ ਤੇ ਅਸੀਂ ਸ਼ਲਾਘਾ ਕਰਦੇ ਹਾਂ ਇਹ ਇੱਕ ਤੁਸੀਂ ਰਣਨੀਤੀ ਦੀ ਗੱਲ ਕੀਤੀ ਹੈ ਵੀ ਅਕਾਲੀਆਂ ਦੇ ਵੋਟ ਡਾਇਵਰਟਿੰਗ ਹੋਈ ਜਾਂ ਭਾਜਪਾ ਦੀ ਇਸ ਤਰ੍ਹਾਂ ਦੀ ਹੋਈ ਇਸ ਤਰ੍ਹਾਂ ਦੀ ਰਨ ਲੀਡ ਪਹਿਲਾਂ ਵੀ ਕਿਸੇ ਪਿਛਲੇ ਇਲੈਕਸ਼ਨ 'ਚ ਵੀ ਹੋਈ ਹੈ ਕਿ ਦੂਜੀਆ ਪਾਰਟੀਆਂ ਨੂੰ ਕਿੰਨੇ ਵੋਟ ਮਿਲਦੇ ਉਹ ਤੁਹਾਡੀ ਜਿੱਤ ਤੇ ਨਿਰਭਰ ਨਮ ਸਮਝ ਨਹੀਂ ਆ ਥੋੜਾ ਜੀ ਭਾਜਪਾ ਦੇ ਤੁਸੀਂ ਵੋਟ ਚਾਹੁੰਦੇ ਸੀ ਵੀ ਜਿੰਨੇ ਉਹਨਾਂ ਨੂੰ ਮਿਲੇ ਉਹ ਨਹੀਂ ਮਿਲੇ ਇਸ ਕਰਕੇ ਤੁਸੀਂ ਕਿ ਦੜਬਾ ਤੋਂ ਹਾਰ ਗਏ ਕਿ ਇਸ ਤਰ੍ਹਾਂ ਦੀ ਸਥਿਤੀ ਪਿਛਲੀਆਂ ਚੋਣਾਂ 'ਚ ਵੀ ਆਈ ਹੈ ਤੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਨੂੰ ਕਿੰਨੀ ਵੋਟ ਮਿਲਦੀ ਆ ਤਾਂ ਤੁਸੀਂ ਜਿੱਤਦੇ ਆ ਤੇ ਬਹੁਤ ਸਾਰੇ ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਦੂਸਰੀ ਪਾਰਟੀ ਵਾਲਾ ਵੋਟ ਹੁਣ ਦੇਖੋ ਤੁਸੀਂ ਜਿਹੜਾ ਨਿਆਮੀ ਵਾਲੇ ਤੋਂ ਸਾਥ ਜੀ ਉੱਥੇ ਸੀਗੇ ਉਹਨਾਂ ਦਾ ਨਾਮ ਮੈਨੂੰ ਸੁਖਰਾਜੀ ਉਹ ਵੋਟ ਨਹੀਂ ਕੁਝ ਲੈ ਪਾਏ ਸੋ ਕਈ ਵਾਰੀ ਹੁੰਦਾ ਹੈ ਕਿ ਥਰਡ corner ਜਿਹੜਾ ਕੰਟੈਸਟ ਹੈ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਬਰਨਾਲਾ ਸੀ ਦਿੱਤੇ ਉਹ ਚਾਰ corner ਕੰਟੈਸਟ ਹੋ ਉਹ ਤਾਂ ਆਮ ਆਦਮੀ ਪਾਰਟੀ ਇਹ ਕਹਿੰਦੀ ਵੀ ਸਾਡਾ ਹੀ ਕੈਂਡੀਡੇਟ ਸੱਬੇ ਖਿਲਾਫ ਹੋ ਗਿਆ ਤਾਂ ਜਿੱਤ ਗਏ ਨਹੀਂ ਚਲੋ ਉਹ ਤਾਂ ਫਿਰ ਹੁਣ ਇੱਥੇ ਕਹਿ ਰਹੀਏ ਵੀ ਅਕਾਲੀ ਦਲ ਦਾ ਕੈਂਡੀਡੇਟ ਆਮ ਆਦਮੀ ਪਾਰਟੀ ਨਾਲ ਹੋ ਗਿਆ ਜਿੱਤ ਗਿਆ ਅਗਰ ਹਰਦੀਪ ਸਿੰਘ ਡਿਪਟੀ ਢਿਲੋਂ ਅਕਾਲੀ ਦਲ ਤੋਂ ਚੋਣ ਲੜਦਾ ਤੇ ਆਮ ਆਦਮੀ ਪਾਰਟੀ ਅਲੱਗ ਚੋਣ ਲੜਦੀ ਤੇ ਮਨਪ੍ਰੀਤ ਬੀਜੇਪੀ ਤੋਂ ਲੜਦਾ ਤੇ ਰਾਜਾ ਬੜੀ ਕਾਂਗਰਸ ਤੋਂ ਲੜਦਾ ਇਹ ਸਥਿਤੀਆਂ ਕੁਝ ਹੋਰ ਹੋਣੀਆਂ ਸੀ ਤੁਸੀਂ ਆਪ ਇਹ ਗੱਲ ਸਮਝਦੇ ਹੋ ਕਿ ਫਿਰ ਸਥਿਤੀਆਂ ਪ੍ਰਸਥਿਤੀਆਂ ਹੋਰ ਹੋਣੀਆਂ ਸੀ ਇਸੇ ਕਰਕੇ ਨਾ ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਸੀ ਸੁਖਬੀਰ ਬਾਦਲ ਖੁਦ ਚੋਣ ਲੜੇ ਅਗਰ ਸੁਮੀਰ ਬਾਦਲ ਖੁਦ ਚੋਣ ਲੜਦੇ ਤਾਂ ਉਹ ਆਪਣੀ ਜਿਹੜਾ ਕੇਡਰ ਦੀ ਵੋਟ ਹੈ ਕੋਈ 20000 15 ਲੱਖ 25000 ਉਹਨੂੰ ਸਿਕਿਉਰ ਕਰਦੇ ਤਾਂ ਚੋਣ ਅਸੀਂ ਜਿੱਤਦੇ ਸੀ ਕਿਉਂਕਿ ਅਸੀਂ ਤਾਂ ਆਪਣੇ ਟਾਰਗੇਟਡ ਵੋਟਰ ਤੇ ਖੜੇ ਹਾਂ 50000 ਨਾਲ ਅਸੀਂ ਪਿਛਲੀ ਵਾਰੀ ਜਿੱਤੇ ਸੀ ਤੇ ਅੱਜ ਵੀ ਕਾਂਗਰਸ ਪਾਰਟੀ ਨੂੰ 50000 ਵੋਟ ਪਈ ਹੈ ਅਸੀਂ ਤਾਂ ਪਾਰਲੀਮੈਂਟ ਤੋਂ 20000 ਤੋਂ ਚੱਕ ਕੇ 50000 ਤੇ ਆਏ ਸੋ ਮੈਂ ਇਹੀ ਕਹਿ ਰਿਹਾ ਤੁਹਾਨੂੰ ਕਿ ਉਹ ਜਿਹੜੀ ਮਰਜ ਹੋਈ ਕਿਉਂਕਿ ਅਕਾਲੀ ਦਰਬ ਦਾ 15 ਸਾਲ ਲੀਡਰ ਇੱਥੇ ਰਿਹਾ ਹਰਜੀਤ ਸਿੰਘ ਦੇਪੀ ਢਿੱਲੋਂ ਉਹ ਸਾਰੇ ਦੇ ਸਾਰੇ ਲੋਕ ਕਨੈਕਟਡ ਸੀਗੇ ਹਰਦੀਪ ਸਿੰਘ ਦੇਪੀ ਢਿੱਲੋਂ ਨਾਲ ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਡ ਲੋਕ ਸੀ ਉਹਨਾਂ ਦੀ ਵਿਚਾਰਾਂ ਦੀ ਮੌਤ ਹੋ ਗਈ ਸੁਖਬੀਰ ਸਿੰਘ ਬਾਦਲ ਉਸ ਸਿੰਗ ਨਾਲ ਕਨੈਕਟਡ ਨਹੀਂ ਸੀ ਇਸ ਕਰਕੇ ਉਹ ਸਾਰੇ ਦੀ ساری ਵੋਟ ਕਨਵਰਟ ਆਮ ਆਦਮੀ ਪਾਰਟੀ ਨੂੰ ਕਿੱਧੜਵਾਦੀ ਸ਼ਹਿਰੀ ਵੋਟ ਨਾ ਤਾਂ ਭਾਜਪਾ ਨੂੰ ਪਈ ਨਾ ਕਾਂਗਰਸ ਨੂੰ ਪਈ ਉਹਦਾ ਕੀ ਕੰਮ ਹੋ ਸਕਦਾ ਨਹੀਂ ਸਾਨੂੰ ਬਹੁਤ ਲੋਕਾਂ ਦੀ ਵੋਟ ਪਾਈ 75 700 ਮੇਰਾ ਖਲ ਸਾਨੂੰ ਲੋਕਾਂ ਨੇ ਵੋਟ ਪਾਈ ਔਰ 10000 ਮੈਨੂੰ ਪਤਾ ਨਹੀਂ ਸੌਰੀ 10000 28000 ਕਿਉਂ ਕਿਉਂਕਿ ਆਪ ਦੀ ਲੀਡ ਕਿਸੇ ਬੂਥ ਚੋਂ ਨਹੀਂ ਕੱਟੀ ਬਿਲਕੁਲ ਤੁਹਾਡੀ ਗੱਲ ਠੀਕ ਹੋ ਸਕਦੀ ਹੈ ਲੇਕਿਨ 28500 ਵੋਟ ਕਿਉਂ ਸਾਨੂੰ 10000 ਵੋਟ ਪਈ ਸੋ ਮੈਂ ਦੱਸਿਆ ਕਿ ਇਹ ਟ੍ਰੈਂਡ ਸੀਗਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਦੋਵੇਂ ਮਰਜ ਹੋ ਗਈਆਂ ਨਾ ਜੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਵੋਟ ਮਰਜ ਹੋ ਗਈ ਪਿਛਲੀ ਵਾਰੀ ਮੇਰਾ ਖਿਆਲ 6000 ਦੇ ਕਰੀਬ ਆਮ ਆਦਮੀ ਪਾਰਟੀ ਸ਼ਹਿਰ ਚ ਵੋਟ ਲੈਗੀ। ਅਗਰ ਤੁਸੀਂ ਉਹ ਸਿੱਧੀ ਡੀਪੀ ਤੇ ਲੋਣਾ ਮਰਜ਼ ਕਰ ਲੋ ਤਾਂ ਨੈਚੁਰਲੀ ਉਹ ਗੇਨਰ ਹੋ ਗਿਆ। ਸਾਡੀ ਇਹੀ ਤਾਂ ਪਿੰਡਾਂ ਚ ਸਥਿਤੀ ਹੋਈ। ਪਿੰਡਾਂ ਚ ਦੋਦੇ ਦੀ ਗੱਲ ਆਈਏ ਤਾਂ 27250 ਵੋਟ ਪਿਛਲੀ ਵਾਰੀ ਆਮ ਆਦਮੀ ਪਾਰਟੀ ਲੀਡ ਕੀਤਾ ਸੀ ਦੋਦੇ ਚ। ਹੁਣ ਉਹ ਉੱਥੇ ਰਹਿ ਗਈ 6700 ਤੇ ਭਾਜੀ ਉਹ ਜਿਹੜਾ 2000 ਵੋਟ ਹੈ ਉਹ ਸਿੱਧਾ 2000 ਵੋਟ ਜਾ ਕੇ ਖੇਮੇ ਚ ਡਿੱਗ ਗਿਆ। ਭਾਜੀ ਅਸੀਂ ਤਾਂ गिन की तेदी 4000 वोट क्योंकि 86% ਤੇ ਅਸੀਂ 50000 ਵੋਟ ਲਈ ਸੀ ਹੁਣ 80% ਤੇ ਅਸੀਂ 50000 ਵੋਟ ਲਈ ਸੋ ਇਹਦਾ ਮਤਲਬ ਅਸੀਂ 3-4000 ਵੋਟ ਦੇ ਗਿਣ ਰਹੇ ਹਾਂ ਸਾਡਾ ਕੇਡਰ ਨਹੀਂ ਟੁੱਟਿਆ ਸਾਡੀ ਵੋਟ ਨਹੀਂ ਟੁੱਟੀ ਦੂਜੇ ਜਾਣੇ ਆਪਸ ਵਿੱਚ ਮਰ ਜੋਗੇ ਇਸ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ ਕੀ ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ ਨਾ ਲੜਨਾ ਕਾਂਗਰਸ ਲਈ ਖੰਡ ਕਰਦੇ 100% ਜੇ ਤੁਸੀਂ ਇਹ ਲਾਉਂਗੇ ਕਿ ਉਹ ਤਾਂ ਖਤਮ ਹੋਏ ਹੋਏ ਉਹਨਾਂ ਦੇ ਕਰਕੇ ਸਾਨੂੰ ਨੁਕਸਾਨ ਹੋਇਆ ਜੇ ਉਹਨਾਂ ਦਾ ਕੈਂਡੀਡੇਟ ਖਲਾਉਂਦਾ ਜਿਹਦੀ ਉਹਨਾਂ ਦੀ ਸਟ੍ਰੈਟਜੀ ਸੀਗੀ ਉਹਨਾਂ ਦੀ ਸਟ੍ਰੈਟਜੀ ਸੀ ਕਿ ਮੰਤਰੀਤ ਬਾਦਲ ਨੂੰ ਉਸੇ ਵੋਟ ਦੇ ਵਿੱਚ ਕਰਾ ਦੇ ਕਨਵਰਟ ਕਰਾਵਾਂਗੇ ਗਿੱਧੜਬਾਜ ਹਾਲਾ ਕਿ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋ ਸਕੀ ਬਿਕੋਜ਼ ਜਿਹੜਾ ਮੰਤਰੀਤ ਬਾਦਲ ਸੀਗੇ ਉਹ ਉਹ ਮੇਰਾ ਖਿਆਲ ਮੋਸਟ ਹੇਟ੍ਰੇਡ ਜਿਹੜਾ ਪੋਲੀਟੀਸ਼ੀਅਨ ਹੈ ਪੰਜਾਬ ਦਾ ਉਹ ਹੋਇਆ ਤੇ ਖਾਸ ਕਰਕੇ ਗਿੱਧੜਬਾਜ ਕੋ ਕਿ ਗਿੱਧੜਬਾਜ ਜਿਸ ਪ੍ਰਕਾਰ ਦੀਆਂ ਜ਼ਾਤੀਆਂ ਹੋਈਆਂ ਉਹ ਉਹ ਕਨਵਰਟ ਨਹੀਂ ਹੋ ਸਕੀ ਉਹ ਜੇ ਉਥੇ ਕਾਦੀਦਾ ਦਾ ਕੈਂਡੀਡੇਟ ਹੁੰਦਾ ਤਾਂ ਫਿਰ ਕਾਦੀਦਾ ਤੋਂ ਚੋਣਸ਼ਾਨ ਤਕਰੀਰ ਮੂਤ ਤਾਂ ਨੂੰ ਵੀ ਲੱਗਦਾ ਹੈਗਾ ਲਾਖ ਤਿੰਨ ਦੇ ਜਿਹੜਾ ਰਿਆ ਗਿੱਦੜਵਾ ਦਾ ਹਾਲ ਕਿ ਭਾਜੀਪੀ ਐ ਕਿ ਤਰ੍ਹਾਂ ਦਾ ਸਰੈਂਡਰ ਹੀ ਕਰ ਗਈ ਤਿੰਨ ਦਿਨ ਇਹ ਸਭ ਕੁਝ ਸੋਸ਼ਲ ਮੀਡੀਆ ਤੇ ਵੈਰਨਾ ਦੇ ਸਰੈਂਡਰ ਕਰਨ ਦਾ ਵੀ ਜਿਹੜਾ ਸੀਗਾ ਉਹਨੂੰ ਜਿਹੜਾ ਸਰੈਂਡਰ ਕਰਨ ਤੋਂ ਬਾਅਦ ਵੀ ਉਹਨਰ ਇਲੈਕਸ਼ਨ ਸলো ਡਾਊਨ ਹੋ ਗਿਆ ਅਨਦਰ ਵੱਡਾ ਰੀਜ਼ਨ ਇਹ ਵੀ ਰਿਹਾ ਕਿ ਜਿਹੜਾ 8 ਦਿਨ ਇਲੈਕਸ਼ਨ ਜਿਹੜਾ ਵੱਧ ਗਿਆ ਉਹ ਮੇਰਾ خیال ਉਹ ਸਾਡੇ ਹਸਤੇ ਬੜਾ ਖਤਰਨਾਕ ਸਾਬਤ ਹੋਇਆ ਉਹਦਾ ਕਾਰਨ ਇਹ ਹੈ ਕਿ ਸਰਕਾਰ ਦੇ ਹੋਰ ਪੱਬ ਲੱਗ ਜਾਂਦੇ ਆ ਸਰਕਾਰ ਹੋਰ ਫ੍ਰੀ ਹੋ ਜਾਂਦੀ ਹੈ ਸਰਕਾਰ ਹੋਰ ਮਨੀ ਤੇ ਮਸਲ ਪਾਵਰ ਨਾਲ ਬਾਜ਼ਾਰ ਦੇ ਵਿੱਚ ਆਈ ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ 7 ਦਿਨ 8 ਦਿਨ ਵਧਾਏ ਪਿਛਲੀ ਵਾਰੀ ਵੀ ਜਿਹੜੇ 6 ਦਿਨ ਵਧੇ ਸੀ ਜਦੋਂ ਜਨਰਲ ਇਲੈਕਸ਼ਨ ਸੀ ਉਹਦੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਹੁਣ ਜਿਹੜੇ 7 ਦਿਨ 8 ਦਿਨ ਵਧੇ ਹਾਲਾਂਕਿ ਇਹ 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 ਕਿਉਂ ਵਧਾਏ ਗਏ ਕਿਵੇਂ ਵਧੇ ਇਹ ਪਤਾ ਨਹੀਂ ਹੈ ਇਲੈਕਸ਼ਨ ਕਮਿਸ਼ਨ ਐਵੇਂ ਤਾਂ ਬਾਜਵਾ ਸਾਹਿਬ ਨੇ ਵੀ ਚਿੱਠੀ ਲਿਖੀ ਸੀ ਇਹਦੇ ਬਾਰੇ ਜਿਹੜੀ ਜਿਹੜੀ ਮੇਰੇ ਖਿਆਲ ਦੇ ਨਾਲ ਕਾਫੀ ਜਿਹੜਾ ਹੈ ਸਾਡਾ ਨੁਕਸਾਨ ਲੇਕਿਨ ਬੜੀ ਚੰਗਾ ਤੁਹਾਨੂੰ ਵੀ ਲੱਗਦਾ ਅਖੀਰ ਦੇ ਦਿਨਾਂ ਦੇ ਵਿੱਚ ਜਸਟ ਆ ਕੇ ਬਿਆਨਬਾਜ਼ੀ ਔਰ ਉਸ ਬਿਆਨਬਾਜ਼ੀ ਮਸਲਾ ਬਣਾਇਆ ਗਿਆ ਉਹ ਵੀ ਇੱਕ 네ਗਟਿਵ ਫੈਕਟਰ ਦੇ ਰੂਪ ਤੇ ਆਇਆ ਜਨੀ ਸਾਹਿਬ ਦਾ ਜਿਹੜਾ ਮਸਲਾ ਸੀ ਚਰਨਜੀਤ ਜੀ ਇਸ ਕਰਕੇ ਆਈ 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 ਡੋਨਟ ਥਿੰਕ ਸੋ ਪੀਪਲ ਆਰ ਵੈਰੀ ਇੰਟੈਲੀਜੈਂਟ ਉਹ ਇਸ਼ੂ ਦੀ ਥੋੜਾ ਮੋਟਾ ਜਰੂਰ ਰੇਜ਼ ਕਰਨ ਨੂੰ ਰੇਜ਼ ਹੋਇਆ ਉਹਨਾਂ ਨੇ ਪਬਲਿਕ ਚ ਲੈ ਕੇ ਗਏ ਲੇਕਿਨ ਮੈਨੂੰ ਨਹੀਂ ਲੱਗਦਾ ਕੋਈ ਚੰਨੀ ਸਾਧ ਦੇ ਬਿਆਨ ਨੇ ਸਾਨੂੰ ਕਿਸੇ ਫਰਕਾ ਦਾ ਕੋਈ ਡੈਮੇਜ ਪਹੁੰਚਾਇਆ ਹੋਵੇ ਕਈ ਵਾਰੀ ਸੁਭਾਵਿਕ ਹੁੰਦੀ ਹੈ ਗੱਲ ਆਟੋਮੋਸ ਨਾਟ ਅ ਇਸ਼ੂ ਆਈ ਡੋਨਟ ਥਿੰਕ ਸੋ ਕਿ ਮੈਂ ਕਹਾ ਵੀ ਚੰਨੀ ਸਾਧ ਦਾ ਬਿਆਨ ਸੀਗਾ ਉਹਨੂੰ ਇਸ਼ੂ ਜ਼ਰੂਰ ਬਣਾਇਆ ਗਿਆ ਲੇਕਿਨ ਉਸ ਬਿਆਨ ਕਰਕੇ ਨਾ ਹੀ ਕੋਈ ਇਸ ਤਰ੍ਹਾਂ ਦੀ ਉਹ ਗੱਲ ਕਹੀ ਗਈ ਸੀ ਉਹ ਤਾਂ ਇੱਕ ਬੰਦਾ ਗੱਲ ਕਹਿੰਦਾ ਕਹਿੰਦਾ ਆਪਣੇ ਬੜੇ ਪੁਰਾਣੀ ਜਿਹੜੇ ਪਿੰਡਾਂ ਦੇ ਬਜ਼ੁਰਗ ਹੈ ਕੋਈ ਇਸ ਤਰ੍ਹਾਂ ਦੇ ਸ਼ਬਦ ਆਪਾਂ ਆਪਾਂ ਯੂਜ਼ ਕਰਦੇ ਹ اپنی ਨਵੀਂ ਪੀੜੀ ਨਹੀਂ ਕਰਦੀ ਪਰ ਪੁਰਾਣੇ ਬੰਦੇ ਸਾਰੇ ਇਹੋ ਜਿਹੇ ਨਾਲ ਲੈਣੇ ਆ। ਆਮ ਆਦਮੀ ਪਾਰਟੀ ਜਿਸ ਤੰਗਰੋਂ ਜਾਂਦਾ ਹੈ ਜਿਸ ਕਰਕੇ ਵਿਚੇ ਆਇਆ ਸਿੱਧਾ ਆਮ ਆਦਮੀ ਪਾਰਟੀ ਨੂੰ ਡਾਇਵਰਟ ਹੁੰਦਾ ਨਜ਼ਰ ਆਇਆ ਮੁਨਿਸਪਤ ਬੀਜੇਪੀ ਦੇ ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਹੁਣ ਜਿੱਥੇ ਦੇਖੋ ਜਿੱਥੇ ਕਾਂਗਰਸ ਦਾ ਤੇ ਅਕਾਲੀਆਂ ਦਾ ਸਿੱਧਾ-ਸਿੱਧਾ ਕੰਟੈਸਟ ਆ ਇਸ ਵਿੱਚ ਨਹੀਂ ਸੀ ਬਿਕੋਜ਼ ਦੋ ਗਰੁੱਪ ਹੈਗੇ ਆ ਪਿੰਡ ਦੇ ਵਿੱਚ ਇੱਕ ਕਾਂਗਰਸੀ ਸੀ ਇੱਕ ਅਕਾਲੀ ਦਰਦ ਸੀ ਉਹਨਾਂ ਨੇ ਇਹ ਬਿਹਤਰ ਸਮਝਿਆ ਕਿ ਤੀਜੇ ਨਾਲ ਜਾਣਾ ਜਾਈਏ ਕਾ ਜੋ ਇਹਨੂੰ ਹਰਾ ਲਈਏ ਨਹੀਂ ਤਾਂ ਇਹ ਜਿੱਤੇਗਾ ਤਾਂ ਸਾਡਾ نقصان ਹੋਏਗਾ ਸੇਮ ਇਟ ਹੈਪਨ ਵਿਦ ਡੇੜਾ ਬਾਬਾ ਨਾਲ ਡੇੜਾ ਬਾਬਾ ਨਾਨਕ ਵੀ ਜਿਹੜੇ ਤੁਸੀਂ ਪੁੱਛੋਗੇ ਸੁੱਚਾ ਸਿੰਘ ਲਗਾ ਐਂਡ ਪਾਰਟੀ ਉਹਨਾਂ ਨੇ ਸਾਰੀ ਵੋਟ ਡਾਇਵਰਟ ਕੀਤੀ ਟੂ ਹਮ ਅਗਵੀ ਪਾਰਟੀ ਕਿਉਂਕਿ ਉਹ ਸਿੱਧਾ ਪਹਿਲਾਂ ਲੜਾਈ ਸੀ ਉਹਨਾਂ ਨੇ ਇੱਥੇ ਵੀ ਇੱਥੇ ਸਾਡਾ ਕੈਂਡੀਡੇਟ ਹੀ ਉਧਰ ਚਲਾ ਗਿਆ ਤਾਂ ਬਚਣ ਐਸੇ ਕਰ ਲਾ ਉਹ ਸਾਰੀ ਦੀ ਸਾਰੀ ਵੋਟ ਜਿਹੜੀ ਹੈ ਕੋ ਆ ਡੈਮੋਕ੍ਰੇਟਿਕ ਡਾਈਵਰ ਤੋਂ ਮੈਂ ਤੁਹਾਨੂੰ ਕਹਿ ਰਹੇ ਹਾਂ ਕਿ 80% ਦੇ ਅਸੀਂ ਆ ਦਾ ਵੋਟ ਸਿਕਯੂਰ ਕਰ ਲਿਆ 86% ਜਦੋਂ ਸੀ ਉਹਨਾਂ ਵੋਟਸ ਸਾਨੂੰ ਪਿਆ ਸੀ ਲੇਕਿਨ ਹੁਣ 80% ਦੇ ਅਸੀਂ ਆ ਦਾ ਉਹਨਾਂ ਵੋਟ ਲੈ ਕੇ ਗਏ ਸੋ ਮੇਰੇ ਜਿਹੜੇ ਸਪੋਰਟਰ ਹੈ ਮੇਰੇ ਜਿਹੜੇ ਬੰਦੇ ਹੈ ਉਹ ਤਾਂ ਸਾਡੇ ਨਾਲੋਂ ਇੱਕ ਵੀ ਨਹੀਂ ਟੁੱਟਿਆ ਸਾਨੂੰ ਉਲਟਾ ਆਏ ਜਦ 86% ਹੁੰਦਾ ਤਾਂ 3000 ਵੋਟ ਵੋਟ ਵਾ ਦੇ ਦੇ ਤੁਸੀਂ ਸੈਮੀ ਫਾਈਨਲ ਕਹਿ ਕੇ ਚੱਲਦੇ ਰਹੇ ਹੋ ਇਹ ਸਾਰੇ ਨੂੰ ਔਰ ਲੱਗਦਾ ਹੈਗਾ ਕਿ ਭਾਜਪਾ ਵੀ ਇਹੀ ਗੱਲ ਕਹਿੰਦੀ ਰਹੀ ਕਿ 2027 'ਚ ਸਰਕਾਰ ਸਾਡੀ ਆ ਪਰ ਪੈਰ ਪੇਰ ਨਹੀਂ ਲੱਗੇ ਹੈਗੇ ਕਿਵੇਂ ਵਿਕ ਤੇ ਉਹਨਾਂ ਦਾ ਥੋਰੀ ਨਹੀਂ ਦੀ ਭਾਜਪਾ ਦੀ ਇਹ ਇਹ ਜਿਹੜਾ ਬੀਜੇਪੀ ਡੇਰਾ ਬਾਬਾ ਨਾਨਕ 3800 ਔਰ 8692 ਵੋਟਾਂ ਚਬੇਵਾਲ ਤੇ 17000 ਬੀਜੇਪੀ ਹਾਈਐਸਟ ਵੋਟ ਇਨ ਬਰਨਾਲਾ ਐਂਡ 12000 ਲਗਭਗ ਜਿੱਦੜਬਾ ਇਹ ਦੱਸ ਰਿਹਾ ਵੀ ਗਿੱਦੜਬਾਦ ਪੰਜਾਬ ਦੇ ਵਿੱਚ ਬੀ ਜੀ ਪੀ ਦੇ ਪੈਰ ਕਦੇ ਨਹੀਂ ਪਸਦੇ ਇਹ ਜਿਹੜੇ ਦਿੱਗਜ ਨੇਤਾ ਲੜੇ ਮਨਪ੍ਰੀਤ ਬਾਦਲ ਲੜਿਆ ਟਾਪ ਆਫ ਦਾ ਲੀਡਰ ਹੈ ਅੱਜ ਕੱਲ ਬੀ ਜੀ ਪੀ ਦਾ ਸਿੱਧੀ ਪ੍ਰਾਈਮ ਮਿਨਿਸਟਰ ਤੱਕ ਗੱਲ ਹੈ ਦੂਸਰਾ ਕੇਵਲ ਢਿਲੋਂ ਟਾਪ ਲੀਡਰ ਹੈ ਇੱਥੋਂ ਦਾ ਜੀਆ ਰਵੀਕਰਨ ਕਾਹ ਲੂੰ ਸਪੀਕਰ ਸਾਹਿਬ ਜੀ ਮੇਰੇ ਟਾਪ ਮੋਸਟ ਲੀਡਰ ਹੈ ਮੈਨੂੰ ਦੱਸ ਦਿਓ ਕਿ ਇੰਨਾ ਕਿੰਨਾ ਲੀਡਰਾ ਤੋਂ ਹੋਰ ਵੀ ਚੰਗੇ ਲੀਡਰ ਪੰਜਾਬ ਦੇ ਵਿੱਚ ਐਸੇ ਹੈਗੇ ਆ ਜਿਹੜੇ ਜਾ ਕੇ ਵੀ ਕਿਸੇ ਹਲਕੇ ਦੇ ਕੋਈ ਨੁਮਾਇੰਦੇ ਹੋ ਸਕਦੇ ਐ ਕੱਦਾਬਾਰ ਨੀਤਾ ਪੁਰਾਣੀਆਂ ਪੋਲੀਟੀਕਲ ਫੈਮਲੀਜ਼ ਐ ਲੇਗਸੀ ਐ ਪੈਸਾ ਐ ਇਲੈਕਸ਼ਨ ਲੜਨ ਦੀ ਜਾਂਚ ਐ ਹਰ ਤੌਰ ਤਰੀਕਾ ਐ ਸੋ ਅਕਾਲੀ ਦਲ ਵੀ ਹੈਨੀ ਸੀਗਾ ਨਾਲ ਕਈ ਥਾਵਾਂ ਤੇ ਅਕਾਲੀ ਦਲ ਨੇ ਵੀ ਅੰਦਰਖਾਤੇ ਕੋਸ਼ਿਸ਼ ਕੀਤੀ ਹੋਣੀ ਵੀ ਅਸੀਂ ਮਦਦ ਕਰੀਏ ਬੀਜੇਪੀ ਦੀ ਉਹ ਇੰਟਰਨਲ ਸਮਝੌਤਾ ਤਾਂ ਹੈਗਾ ਹੀ ਸੀਗਾ ਜਿਵੇਂ ਕਿ ਮਨਪ੍ਰੀਤ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸੁਬੀਰ ਬਾਦਲ ਨੇ ਉਹ ਕਿੰਨੀ ਕਰ ਸਕੇ ਕਿੰਨੀ ਨਹੀਂ ਉਹ ਵੱਖਰੀ ਗੱਲ ਹੈ ਉਹ ਕਿੰਨੀ ਹੋਏ ਲੇਕਿਨ ਕੋਸ਼ਿਸ਼ ਕੀਤੀ ਇਹ ਨਹੀਂ ਬਰਨਾਲੇ ਚੋਈ ਕਿਉਂਕਿ ਐਕਚੁਅਲੀ ਇਹ ਅਲਾਈንስ ਵੀ ਵੱਲ ਵੱਧ ਰਿਹਾ ਕਿ ਅਸੀਂ ਅਲਾਈንስ ਕਰਾਂਗੇ ਉਸ ਤੋਂ ਬਾਅਦ ਅਕਾਲੀ ਦਲ ਤੇ ਭਾਜਪਾ ਦਾ ਅਲਾਈንስ ਹੋ ਸਕਦਾ ਇਹ ਇੰਜ ਨਹੀਂ ਲੱਗ ਰਿਹਾ ਵੀ ਰਾਜੇ ਵੰਡਣ ਦੇ ਰਥ ਨੂੰ ਰੋਕਣ ਲਈ ਸਾਰੇ ਇੱਕ ਮਿਕ ਹੋ ਗਏ ਹੋ ਜਿਵੇਂ ਕਿ ਅਸੀਂ ਅਕਾਲੀ ਦਲ ਦਾ ਦੇਖਿਆ ਵਰਕਰ ਆਮ ਆਦਮੀ ਪਾਰਟੀ ਨੂੰ ਭੁੱਖ ਦਾ ਨਜ਼ਰ ਆਇਆ ਉਹ ਮੜਤੀ ਤੀ ਨਾਲ ਨਹੀਂ ਗਿਆ ਜਿੱਸਾ ਹੁੰਦਾ ਚਲਾਇਆ ਜਾਂਦਾ। ਜਿਹਦੀ ਰਾਤ ਦਾ ਜਦੂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੋਈ ਪਰ ਰੱਥ ਬਾਬਾ ਨਾਨਕ ਕਈ ਇਹ ਰੁਕਣ ਨਹੀਂ ਦਿੰਦਾ। ਸੋ ਇਹ ਤਾਂ ਵਾਰ-ਵਾਰ ਕੋਸ਼ਿਸ਼ਾਂ ਹੋਈਆਂ। ਉਹ ਮੈਨੂੰ ਟੋਹਂਦੀਆਂ ਪਰ ਰੱਬ ਹੌਲੀ-ਹੌਲੀ ਹੌਲੀ ਮੈਨੂੰ ਅੱਗੇ ਲੈ ਕੇ ਜਾਂਦਾ। ਜੋ ਪੋਲਿਟਿਕਸ ਦੇ ਵਿੱਚ ਹਾਰ ਜਿੱਤ ਬਣੀ ਆਈ। ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ। ਬੰਦਾ ਫਾਈਟਰ ਹੋਣਾ ਚਾਹੀਦਾ। ਭਾਰਾ ਜਿੱਤਾ ਚੱਲਦੀਆਂ ਹੋਈਆਂ ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਜਾਂਦੇ ਤੋਂ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡੀਬਿਲਟੀ ਜਿਹੜੇ ਕਦੇ ਵੀ ਛੋਣ ਨਹੀਂ ਜਿੱਤੇ ਜਾਂ ਇੱਕ ਅੱਧੀ ਵਾਰੀ ਜਿੱਤੇ ਆ ਉਹ ਅੱਜ ਵੀ ਲੋਕਾਂ ਵਿੱਚ ਜਿੰਦਾ ਹੈ ਕਈ ਵਾਰੀ ਮੈਂ ਦੇਖਿਆ ਕਿ ਲੋਕ 8 8 ਵਾਰੀ ਜਿੱਤ ਕੇ 7 7 ਵਾਰੀ ਜਿੱਤ ਕੇ ਪਰ ਉਹ ਕ੍ਰੈਡੀਬਿਲਟੀ ਲੂਜ਼ ਕਰ ਜਾਂਦੇ ਆ 8 ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ ਕੋਈ ਨਹੀਂ ਜਾਣਦਾ ਤੋਂ ਮੈਨੂੰ ਲੱਗਦਾ ਕਿ ਅਸੀਂ ਬੜੇ ਬੇਕੂਬੀ ਨਾਲ ਅੰਮ੍ਰਿਤਾਂ ਬੜੀ ਚੋਣ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਪ੍ਰਾਇਓਰਟੀ ਸੀਗੀ ਕੀ ਗਿੱਦੜਬਾਦਾ ਨਤੀਜਾ ਕੀ ਆਏਗਾ ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ ਦੋਵੇਂ ਉਮੀਦਵਾਰ ਪਹਿਲਾਂ 4-5 ਇਲੈਕਸ਼ਨ ਲੜ ਚੁੱਕੇ ਆ ਦੂਜਾ ਉਮੀਦਵਾਰ ਤੀਜੀ ਇਲੈਕਸ਼ਨ ਲੜ ਰਿਹਾ ਸੀ ਅਮਰੀਕਾ ਵਰਿੰਗ ਦਾ ਪਹਿਲਾ ਇਲੈਕਸ਼ਨ ਸੀ ਉਸ ਮੁਕਾਬਲੇ ਅਸੀਂ ਆਪ ਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਹਾਂ ਮੰਨੂ ਇਹ ਜ਼ਰੂਰ ਹੈ ਕਿ ਅਸੀਂ ਸਾਨੂੰ ਵੀ ਗਿੱਦੜਬਾਦੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਸਰਕਾਰ ਦਿੱਤਾ ਇਥੋਂ ਤੱਕ ਪਹੁੰਚਾਉਣ ਵਾਲੀ ਗਿੱਦੜਬਾਦੀ ਲੋਕ ਹੈ ਤੇ ਜੇ ਕਿਤੇ ਆਹ ਇਲੈਕਸ਼ਨ ਆਪਾਂ ਹੋਰ ਜਿੱਤ ਦੇ ਦਰਵਾਦੇ ਲਈ ਹੋਰ ਮਨ ਤੋੜ ਜੀ ਤੋੜੇ ਤੇ ਜੀ ਤੋੜ ਮਿਹਨਤ ਕਰਦੇ 27 28 ਸਾਲ ਵਰਸਸ 25 ਸਾਲ ਦਾ ਨਾਰਾ ਦੇ ਕੇ ਆਵਾਦ ਹੀ ਪਾਰਟੀ ਚਲਦਾ ਗਈ ਕਿੰਨੇ 28 ਸਾਲਾਂ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਕਿ ਦਰਵਾਦੇ ਦੇ ਵਿੱਚ ਹੰਦੇ ਓ 20 ਸਾਲਾਂ ਦੇ ਵਿੱਚ ਕਰਾਂਗੇ ਉਹ ਕਹਿੰਦੇ ਹਜੇ ਵੀ ਇੱਥੇ ਸੀਵਰੇਜ ਦੀ ਚੀਜ਼ ਨਾਲੇ ਪਾਣੀ ਦੀ ਸੜਕਾਂ ਦੀ ਹੋਰ ਪਤਾ ਨਹੀਂ ਕਿੰਨੀ ਆ ਕੁਦਿਕ ਦਾ ਲੋਕੀ ਸਾਹਮਣਾ ਕਰ ਰਹੇ ਕਹਿੰਦੇ ਜਿੰਨੇ ਵੀ ਲੀਡਰ ਨੇ ਉਹਨਾਂ ਨੇ 28 ਸਾਲਾਂ ਦੇ ਵਿੱਚ ਚੋਣਾਂ ਦੇ ਦਿੱਤੀ ਸਾਲ ਨਹੀਂ ਦਿੱਤੀ ਸੁਣੋ ਤਿੰਨ ਵਾਰੀ ਐਨੇ ਤਾਂ ਨਹੀਂ ਜਿੱਤੇ ਜੇ ਸਾਰ ਲਈ ਉਹ ਕੀ ਤਾਂ ਜਿੱਤੇ ਨਹੀਂ ਜਨਤਾ ਤਾਂ ਅਗਲੀ ਵਾਰੀ ਨਹੀਂ ਜਿਤਾਉਂਦੀ ਬਾਦ ਨਾਲਾ ਅਕਸਰੀ ਲੋਕ ਦਿੰਦੇ ਇਹ ਤਾਂ ਸਮਝਾ ਦੱਸਦਾ ਮੈਂ ਤਾਂ ਕਹਿੰਦਾ ਚੰਗਾ ਹੋਇਆ ਕਿ ਉਹ ਚੰਗਾ ਹੋ ਗਿਆ 2021 ਦੇ ਵਿੱਚ ਸ਼ਹਿਰ ਦੇ ਇਸ ਕਲ ਦੀ ਨੈਗੇਟਿਵਿਟੀ ਹੁਣ 2024 ਚ ਹੈ ਲੋਕਾਂ ਨੇ ਮੌਕਾ ਦਿੱਤਾ ਬਾਰ-ਬਾਰ ਇੱਕ ਮੌਕਾ ਇੱਕ ਮੌਕਾ ਇੱਕ ਮੌਕਾ ਹੁਣ ਸਰਕਾਰ ਵੀ ਅਚੀਬ ਸਭੀਏ 28 ਸਾਲਾਂ ਚ ਮੈਂ ਕਮਾਂਗਾ ਜਿਹੜੇ ਗਿੱਦੜਵਾਚ ਰਾਜਾ ਬਣੀ ਕੰਮ ਨਹੀਂ ਕਰਾ ਸਕਿਆ ਮੈਂ ਆਦਰ ਨਾਲ ਸਾਡੇ ਸਰਦਾਰੀਓ ਹਰਦੀਪ ਸਿੰਘ ਜੀ ਵੀ ਵਿਸ਼ੇ ਤੇ ਭਗਵੰਤ ਮਾਨ ਜੀ ਨੂੰ ਕਹੂੰਗਾ ਕਿ ਹੁਣ ਭਗਵੰਤ ਮਾਨ ਜੀ ਇੰਨੇ ਗੱਫੇ ਦੇ ਦੇਣ ਕਿ ਮਿਹਰਬਾਨੂ ਇੰਨੇ ਗੱਫੇ ਦੇ ਲੈ ਤਾਂ ਜੋ ਹਮੇਸ਼ਾ ਲੋਕ ਯਾਦ ਰੱਖਣ ਮੈਂ ਹੁਣ ਕਹਿ ਰਿਹਾ ਮੈਂ ਤੁਹਾਡੇ ਲਈ ਮੰਗ ਕਰ ਰਿਹਾ ਤੋ ਲੈਟਸ ਸੀ ਕੀ ਹੁੰਦਾ ਉਹਨਾਂ ਦੇ ਸਮੇਂ ਦੇ ਵਿੱਚ ਲੋਕਾਂ ਨੇ ਹੰਤਾ ਬਹੁਤ ਹੈ ਔਰ ਲੋਕਾਂ ਨੇ ਜਿਸ ਪ੍ਰਕਾਰ ਉਹਨਾਂ ਨੇ ਇਹ ਕਿਹਾ ਕੀ ਸਾਨੂੰ ਢਾਈ ਸਾਲ ਕਿਰਪਾ ਕਰਕੇ ਢਾਈ ਸਾਲ ਇੱਕ ਵਾਰੀ ਮੌਕਾ ਤੋ ਮੈਨੂੰ ਲੱਗਦਾ ਹੈ ਸਿੰਫਟੀ ਵੀ ਹੋ ਜਾਂਦੀ ਹੈ ਲੋਕਾਂ ਦੀ ਉਹਨਾਂ ਦੇ ਦਰਬਾਰੇ ਦੇ ਲੋਕ ਬਹੁਤ ਚੰਗੇ ਲੋਕ ਹੈ ਉਹਨਾਂ ਨੇ ਇੱਕ ਮੌਕਾ ਦਿੱਤਾ ਹੈ ਔਰ ਇਹ ਉਹਨਾਂ ਦਾ ਸਮਾਂ ਦੱਸੇਗਾ ਕਿ ਸਰਕਾਰ ਇਸੇ ਖਰਾ ਉਤਰਦੀ ਹੈ ਕਿ ਇਸ ਤਰ੍ਹਾਂ ਅਮਰ ਤਾਂ ਵੜੀ ਦੁਬਾਰਾ ਜੋ ਖਾੜੇ ਦੇ ਵਿੱਚ ਉਤਰਨ ਤੋ ਜਿਹੜੀ ਤੁਸੀਂ ਗੱਲ ਕੀਤੀ ਆ ਯਾਰ ਇਹ ਕੱਲ ਦਾ ਨਹੀਂ ਪਤਾ ਕੱਲ ਕੀ ਹੋਵੇ ਸੋ ਤੁਸੀਂ 2027 ਦੀ ਗੱਲ ਅਮ੍ਰਿਤਾ ਬੇਦਿੰਗ ਖੜੀ ਚੁੱਕੀ ਸੀ ਤੁਸੀਂ ਕਿਹਾ ਕਿ ਇੱਕ ਫਸਟ ਲਾਈਟ ਉਤਰੇਗੀ ਨਹੀਂ ਉਤਰੇਗੀ ਇਹਰਾ ਅੱਜ ਨਹੀਂ ਦੱਸ ਸਕਦਾ ਇਹ ਉਹਨਾਂ ਦਾ ਸਮਾਂ ਦੱਸੇਗਾ ਕਿ ਕਿਤਾ ਨਹੀਂ ਪਤਾ ਕੱਲ ਦਾ ਨਹੀਂ ਪਤਾ ਕੱਲ ਕੀ ਹੋਵੇ ਅਮ੍ਰਿਤਾ ਬੇਦਿੰਗ ਜੀ ਚਾਹੋਗੇ ਫਸਟ ਐਕਸਪੀਰੀਅੰਸ ਅਮ੍ਰਿਤਾ ਬੇਦਿੰਗ ਜੀ ਤੁਸੀਂ ਪਹਿਲੀ ਵਾਰ ਚੋਂ ਪੰਜਾਬ ਦੇ ਹੌਟ ਸੀਟ ਤੇ ਇਲੈਕਸ਼ਨ ਲੜਿਆ ਆਪਣੇ ਮੇਰੇ ਕਲ ਨੈਸ਼ਨਲ ਲੈਵਲ ਦੇ ਨਿਗਾ ਜਿਹੜੀ ਇਹ ਸੀਟ ਤੇ ਸੀਗੀ ਪਹਿਲਾ ਇਲੈਕਸ਼ਨ ਸੀ ਤੁਹਾਡਾ ਔਰ ਬਹੁਤ ਜ਼ਬਰਦਸਤ ਤੁਹਾਡਾ ਜਿਹੜਾ ਪ੍ਰਭਾਵ ਗਿਆ ਹੁਣ ਤੁਸੀਂ ਅੱਜ ਇੱਥੇ ਬੈਠ ਕੇ ਕੀ ਮਹਿਸੂਸ ਕਰ ਰਹੇ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਜਿੰਪੀ ਧੋੜੀ ਜੀ ਐਂ ਲੋਕਾਂ ਦਾ ਮੰਡਰੇ ਸਿਰ ਮੁੱਖ ਔਰ ਹੁਣ ਲੋਕਾਂ ਦੇ ਨਾਲ ਨਾਲ ਇਸਾ ਨਾਮ 28 ਸਾਲ। ਸੁਭਿਲੀ ਉਹ ਮੇ ਦਾ ਜਿਹੜੇ ਗਮ 28 ਸਾਲਾਂ ਚ ਨਹੀਂ ਹੁਕ ਸਕੇ ਉਹਨਾਂ ਦੇ ਵਿੱਚ ਮੈਂ ਯਾਦ ਕਰਾਉਣਾ ਚਾਹਣੀ ਹਾਂ ਜੀ ਸਰਕਾਰ ਦਾ ਹਿੱਸਾ ਬਣਨ ਜਾ ਰਿਹਾ। ਉਹਨਾਂ ਚ ਸਭ ਤੋਂ ਵੱਡਾ ਕੰਮ ਹੈ ਸੱਜਣ। ਇਹ ਬੜੀ ਵੱਡੀ ਉਹ ਹੈ ਕਿ ਸਾਡੇ ਸ਼ਹਿਰ ਦਾ ਸਿੰਪਰੇ ਸਪੈਲ ਦੇ ਅਦਾ ਨਿਮਾਟ ਹੈ। ਤੇ ਉਹ ਜਿੰਨੇ ਕੰਮ ਹੈ ਵੀਰ ਜੀ ਨੇ ਜਿਸ ਤਰ੍ਹਾਂ ਪ੍ਰਚਾਰ ਕੀਤਾ ਸਿਰ 22 ਸਾਲ ਨੂੰ ਮੰਨ ਦਿੱਤਾ। ਤੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਤੇ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਲਾੜ ਪ੍ਰਚਾਰ ਕੀਤਾ ਗਿਆ ਉਹਨੂੰ ਐਗਜ਼ੀਕਿਊਟ ਵੀ ਕੀਤਾ ਜਾਊਗਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਮੋਸ਼ਨਲ ਇਮੋਸ਼ਨਲੀ ਜਿਹੜੀ ਵੋਟ ਹੋਵੇਗੀ ਦੇਖੋ ਇਹ ਨਹੀਂ ਜਿਹੜਾ ਪਹਿਲਾ ਇਲੈਕਸ਼ਨ ਹੈ ਔਰ ਮੈਂ ਸੱਚੇ ਪਾਤਸ਼ਾਹ ਦੀ ਪ੍ਰਮਾਤਮਾ ਦੀ ਜਿਤ ਬਾਹਰ ਦੇ ਨਾਮ ਉਹ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਕਿ ਜਿੰਨੀਆਂ ਵੋਟਾਂ ਪਿਛਲੀ ਵਾਰ ਪਈਆਂ ਸੀ 86% ਦੇ ਨਾਲ 50000 ਵੋਟਾਂ ਇਸ ਵਾਰ ਸਾਨੂੰ 81% ਦੇ ਨਾਲ 4950 ਵਿਦ ਪੋਸਟਲ 50 ਹਜ਼ਾਰ ਤੋਂ ਅਸੀਂ ਉਸ ਪਿਛਲੀ ਵਾਰ ਨਾਲੋਂ ਜ਼ਿਆਦਾ ਵੋਟ ਲੈ ਕੇ ਗਏ। ਇਹ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ। ਪਰ ਹਾਂ ਅਫਸੋਸ ਹੈ ਇਸ ਵਾਰ ਦਾ ਕਿ ਪਿੰਡੀ ਵਾਰ ਧੱਕਰ ਸਾਲਾਂ ਦੇ ਵਿੱਚ ਕਿਸੇ ਔਰਤ ਨੂੰ ਇੱਦੜ ਬਾਹਰ ਤੋਂ ਕੰਟੈਸਟ ਕਰਨਾ ਪੈਣਾ ਪਿਆ। ਔਰ ਕਿਤੇ ਨਾ ਕਿਤੇ ਨੂੰ ਲੱਗਦਾ ਹੈ ਇਹ ਸਾਡੀ ਔਰਤਾਂ ਦੀ ਇਹ ਹਾਰ ਹੈ ਕਿ ਕਿ ਪਹਿਲੀ ਵਾਰ ਮੌਕਾ ਮਿਲਿਆ 70 ਸਾਲਾਂ ਬਾਅਦ ਕਾਂਗਰਸ ਪਾਰਟੀ ਨੇ ਇਸਔਰਤ ਨੂੰ ਟਿਕਟ ਦਿੱਤੀ ਚਲੋ ਮੇਰੀ ਇਲੈਕਸ਼ਨ ਪਹਿਲੀ ਸੀ ਪਰ ਵਾਸੀ ਰੱਖੀਏ ਪਰ ਔਰਤਾਂ ਦੀ ਵੀ ਪਹਿਲੀ ਸੀ ਕਿ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਇਸ ਚੀਜ਼ ਦਾ ਮੈਨੂੰ ਮਲਾਲ ਜ਼ਰੂਰ ਪਰ ਮੈਂ ਫਿਰ ਵੀ ਗਿੱਧਰਵਾਹ ਦੇ ਲੋਕਾਂ ਦੀ ਔਰ ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਪਿਛਲੀ ਵਾਰ ਜਿੰਨਾ ਵੋਟ ਸ਼ੇਅਰ ਉਦੋਂ 2% ਵੱਧ ਸਿਕਿਉਰ ਕਰਦੇ ਹਾਂ ਤੁਸੀਂ ਔਰਤਾਂ ਦੀ ਗੱਲ ਕੀਤੀ ਹੈ ਜੀ ਸੇਮ ਹੀ ਚੰਨੀ ਸਾਫਲਾ ਚੁਟਕਲਾ ਜਿਹੜਾ ਉਹ ਇਸ਼ੂ ਬਣ ਗਿਆ ਹਨਾ ਪਹਿਲਾਂ ਵੀ ਗੱਲ ਕੀਤੀ ਹੈ ਪਰ ਦੋ ਹੀ ਔਰਤਾਂ ਇਲੈਕਸ਼ਨ ਲੜਦੀਆਂ ਸੀ ਚਾਰਾਂ ਚੋਂ ਦੋ ਸੀਟਾਂ ਤੇ ਦੋਵੇਂ ਹੀ ਹਾਰ ਜਾਂਦੀਆਂ ਨੇ ਕਿਵੇਂ ਦੇਖਦੇ ਹੈਗੇ ਉਹ ਕਿੱਥੇ ਖੜਾ ਹੈਗਾ ਸਿਸਟਮ ਆਮ ਤੌਰ ਤੇ ਗੱਲ ਹੁੰਦੀ ਹੈ 30% ਦਾ ਜਦ ਤੱਕ 30% ਦੀ ਮੰਗ ਕਰ ਮੈਂ ਅਜੇ ਵੀ ਕਰ ਰਹੀ ਹਾਂ ਪਰ ਹਮੇਸ਼ਾ ਕਰਦੀ ਹਾਂ ਜਦ ਤੱਕ 30% ਨਹੀਂ ਰਿਲੀਜ਼ ਹੁੰਦਾ ਰਾਈਟ ਪਰ ਇੱਥੇ ਕਿਤੇ ਨਾ ਕਾਲੀ ਦਲ ਦਾ ਨਾਮ ਲੈਣਾ ਕਾਂਗਰਸ ਦੇ ਲਈ ਬਹੁਤ ਵੱਡਾ ਵੱਟੋ ਹੁਸ਼ਿਆਰ ਉੱਤੇ ਨੂੰ ਝਾਂਦਾ ਨਜ਼ਰ ਆਇਆ ਕਲੀਅਰ ਲਿ ਗਿਆ ਸਭ ਦੇਖ ਸਕਦੇ ਆ। ਪਰ ਤੁਹਾਨੂੰ ਕੱਦਕੀ ਨੇ ਦੇਖੋਗੇ ਕਾਲੀ ਦਲ ਤਾਂ ਉਹ ਪੱਖ 'ਚ ਵੀ ਕਿਸ ਸਥਿਤੀ 'ਚ ਕਿਵੇਂ ਉਹਨੂੰ ਉਹ ਲਾਅਸ ਨੂੰ ਕਿਵੇਂ ਕਵਰ ਕਰੋਗੇ ਇਹ ਤਾਂ ਵੀ ਪੈਸਾ ਲਾ ਦੇ ਵਿੱਚ ਲੋਕਾਂ ਨੇ ਦੇਖੋ ਲੋਕ ਇੱਕ ਹੁਣ ਚਾਂਸ ਦਿੰਦੇ ਆ। ਉਹ ਦੂਵਾ ਖੋਲ ਕੰਮ ਕਰ। ਪੈਸਾ ਲਾਵਾ ਲੋਕਾਂ ਨੂੰ ਪਤਾ ਲੱਗ ਜਾਂਦਾ। ਵੇਟ ਕਰਦੇ ਨੇ ਤਾਂ ਸਾਰੀ ਵੇਟ ਆ ਗਈ। ਸੈਕਿੰਡ ਜਿਹੜੇ 28 ਸਾਲ ਦੀ ਗੱਲ ਹੈ ਨਾ ਉਹ 10 ਸਾਲ ਤਾਂ ਡਿਪਟੀ ਢਿੱਲੋਂ ਜੀ ਰਹੇ ਉਹ ਤੋਂ ਪਹਿਲਾਂ ਮੰਤਰੀ ਬਾਦਲ ਰਿਆ ਮੈਂ ਤਾਂ ਕੇਵਲ 12 ਸਾਲ ਰਿਆ ਨਾ ਮੈਂ ਤਾਂ ਕੇਵਲ 12 ਸਾਲ ਬਾਅਦ ਚੁਣਾਵ ਆ ਗਈ ਹੈ ਡਿਪਟੀ ਢਿੱਲੋਂ ਜੀ ਵੀ ਹਲਕਾ ਇੰਚਾਰਜ ਰਹੇ ਉਸ ਟਾਈਮ ਔਰ ਅਸੀਂ ਬਹੁਤ ਸਾਰੇ ਕੰਮ ਕੀਤੇ ਜਿਹੜੀਆਂ ਚੀਜ਼ਾਂ ਕਦੇ ਨਹੀਂ ਆ ਸਕਦੀਆਂ ਸੀ ਕਿਦਰ ਬਾਅਦ ਚ ਕਾਲਜ ਕਿਦਰ ਬਾਅਦ ਚ ਹੋਣਾ ਵੀ ਹਸਪੀਟਲ ਗੈਸ ਏਜੰਸੀਜ਼ ਟ੍ਰੇਨਾਂ ਦਾ ਰੁਕਣਾ ਪਾਰਕ ਬਣਾਉਣੇ ਔਰ ਇਹ ਗਿੱਦਰਬਾਦੇ ਲੋਕਾਂ ਨੇ ਇਸ ਕਰਕੇ ਤਿੰਨ ਵਾਰੀ ਮੰਨੀ ਤੇ ਤੋ ਅ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਕਿ ਤੁਸੀਂ ਲੋਕਾਂ ਨੇ ਸਮੇਂ ਚੋਣ ਸਮਾਂ ਕੱਢ ਕੇ ਅ ਸਾਡੇ ਵੱਲ ਧਿਆਨ ਦਿੱਤਾ ਦੂਸਰੀ ਗੱਲ ਜਿਹੜੀ ਵੀ ਰਿਸਪੌਂਸਿਬਿਲਟੀ ਹੈ ਪਿੰਡ ਦੀਆਂ ਤਿੰਨ ਸੀਟਾਂ ਦੀ ਉਹ ਅਸੀਂ ਕਾਂਗਰਸ ਪਾਰਟੀ ਦਾ ਫਰਜ਼ਾਨ ਆਪਦੇ ਸਿਰ ਮੱਥੇ ਲੈਂਦੇ ਹਾਂ ਔਰ ਮੈਨੂੰ ਲੱਗਦਾ ਕਿ ਅਸੀਂ ਹੋਰ ਜ਼ੋਰਦਾਰ ਤਰੀਕੇ ਦੇ ਨਾਲ ਆਉਣ ਵਾਲੇ ਸਭਚੇ ਚੋਣਾਂ ਆ ਜਿਹੜਾ ਹੋਣਾ ਔਰ ਇੱਕ ਗੱਲ ਹੋਰ ਮੈਨੂੰ ਇਹ ਸਿਲੈਕਸ਼ਨ ਬਹੁਤ जनरलीकों की पहली इलेक्शन ना बड़ी स्मूथ गई तो मैं सरकार के खिलाफ दो सरकार ने पूरा जोर लाया आपका जो तंत्र मंत्र सरकारी मीटिंग भी जो कुछ कर सकती थी सरकार ने सब कुछ किया और मैं बड़ा खोज दी वॉच किया और जिन्ना मैं बेस्ट दे सकती से मैं दिता एंड बहुत कुछ सीखा इस इलेक्शन थैंक यू